ਜਿੰਨੇ ਵੀ ਸਾਡੇ ਧਾਰਮਿਕ ਅਦਾਰੇ ਆ, ਉਹਨਾਂ ਦੇ ਉੱਤੇ BJP ਦੇ BJP ਦੇ ਬੰਦਿਆਂ ਦੇ ਕਬਜ਼ੇ ਹੋਏ ਹੋਏ ਨੇ। ਬਹੁਤ ਸਾਰੇ ਗੁਰਦੁਆਰੇ ਅਜੇ ਵੀ ਅਜਿਹੇ ਹੈਗੇ ਨੇ ਜਿੱਥੇ BJP ਦੇ ਕਬਜ਼ੇ ਨੇ, ਉਹਨਾਂ ਨੇ ਆਪਦੇ ਬੰਦੇ ਵਿੱਚ ਵਾੜੇ ਹੋਏ ਨੇ। ਪਹਿਰਾਵਾ ਸਾਡਾ ਹੀ ਆ ਤੇ ਬੰਦੇ ਉਹਦੇ 'ਚ BJP ਦੇ ਨੇ। ਜਿਹੜਾ ਇਹ ਤਰਸੇਮ ਸਿੰਘ ਸਰਕਾਰੀ ਸਾਧ ਸੀਗਾ ਬਾਣੇ ਦੇ ਵਿੱਚ, ਇੱਥੇ ਮੈਨੂੰ ਪਤਾ ਲੱਗਾ ਉਦੋਂ BJP ਦੇ ਆ ਯੋਗੀ ਅਮਿਤ ਸ਼ਾਹ ਵਰਗੇ ਵੀ ਉਹਦੇ ਪੈਰਾਂ 'ਚ ਡਿੱਗਦੇ ਨੇ। ਕੀ ਇਹ ਇਹ ਸਿੱਖ ਕੌਮ ਨੂੰ ਇੰਨਾ ਨੀਵਾਂ ਵਿਖਾਉਣ ਦੇ ਬਾਬਤ ਇਹ ਕੀ ਕਰ ਰਹੇ ਨੇ? ਸਾਡੀ ਕੌਮ ਦੇ ਧਾਰਮਿਕ ਸਥਾਨਾਂ ਦੇ ਵਿੱਚ ਗਲਤ ਬੰਦੇ ਵਾੜ ਕੇ ਉੱਥੇ ਬੇਅਦਬੀਆਂ ਕਰਾਉਂਦੇ ਆ ਤੇ ਉਹ ਰੇਪ ਕਰਦਾ ਸੀ ਲੜਕੀਆਂ ਦੇ। ਉਹ ਜਿਹੜਾ ਸਾਧ ਬਣਾਇਆ ਸੀ ਸਰਕਾਰੀ, ਬਹੁਤ ਉਹਨੇ ਬੇਅਦਬੀਆਂ ਕੀਤੀਆਂ। ਇਹ ਇੱਥੋਂ ਸਰਬਜੀਤ ਸਿੰਘ ਇੱਕ ਡਬਲ ਐਮ ਏ ਪੜ੍ਹਿਆ ਮੁੰਡਾ, ਪੜ੍ਹਿਆ ਲਿਖਿਆ ਮੁੰਡਾ, ਉਹਦੀ ਅੰਦਰੋਂ ਜ਼ਮੀਰ ਜਾਗੀ ਵੀ ਸਾਡੇ ਧਾਰਮਿਕ ਸਥਾਨਾਂ ਤੋਂ ਜਿਵੇਂ ਦਰਬਾਰ ਸਾਹਿਬ ਦੇ ਵਿੱਚ ਮੱਸਾ ਰੰਗੜ ਬੈਠਾ ਸੀ, ਉਸੇ ਤਰ੍ਹਾਂ ਇਹ ਕੋਈ ਗੁਰੂ ਘਰ ਦੇ ਵਿੱਚ ਮਹਿਤਾਬ ਸਿੰਘ ਤੇ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਬਣ ਕੇ ਇਹ ਮੱਸਾ ਰੰਗੜ ਸੀ ਇਹ ਜਿਹਨੂੰ ਮਾਰਿਆ। ਹੁਣ ਉਹਦਾ ਇੱਕ ਸਾਥੀ ਦਾ ਉੱਥੇ ਮਾਰ ਦਿੱਤਾ, ਦੂਸਰਾ ਜਿਹੜਾ ਸਾਥੀ ਸੀ ਉਹਦੇ ਲੱਤਾਂ 'ਚ ਗੋਲੀਆਂ ਮਾਰ ਕੇ ਉਹਦਾ ਧੜ ਜਿਹੜਾ ਥੱਲੋਂ ਖਤਮ ਕਰ ਦਿੱਤਾ। ਹੁਣ ਪਤਾ ਲੱਗਾ ਵੀ ਇਹ ਮੋਟਰਸਾਈਕਲ ਜਿਹੜੇ ਮੋਟਰਸਾਈਕਲ ਤੇ ਗਿਆ ਸੀ ਉਹਦੀ ਘਰਵਾਲੀ ਦੇ ਨਾਂ ਤੇ ਸੀਗਾ। ਹੁਣ ਉਹਦੀ ਘਰਵਾਲੀ ਨੂੰ ਪੁਲਿਸ ਜਿਹੜੀ ਟੌਰਚਰ ਕਰਦੀ ਆ। ਦੱਸੋ ਕੀ ਦੇ ਆਰਡਰ ਆ ਗਏ? ਕੀ ਇਹ ਕੋਈ ਨਿਆਂ ਹੈ? ਨਾ ਕੋਈ ਅਦਾਲਤ, ਨਾ ਕੋਈ ਸਰਕਾਰ, ਨਾ ਕੋਈ ਸਾਡੀ ਕੋਈ ਸੁਣਵਾਈ ਨਹੀਂ ਕਿਸੇ ਅਦਾਲਤ 'ਚ, ਕਿਸੇ ਕੁਝ ਵੀ ਨਹੀਂ ਹੈਗਾ ਇੱਥੇ।